ਇਹ ਵੀ ਜੋ ਹੈ ਆਪਣੇ ਅਲੱਗ-ਅਲੱਗ ਕਲਚਰ ਨੂੰ ਰਿਪਰੈਜ਼ੈਂਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਲਚਰ ਨੂੰ ਰਿਪਰੈਜ਼ੈਂਟ ਜੋ ਕਿ ਕਰਦੇ ਹੋਏ ਦਿਖਾਈ ਦੇ ਰਹੇ ਨੇ। ਹਿਮਾਚਲੀ ਜੋ ਹੈ ਇਹਨਾਂ ਨੇ ਡਰੈਸ ਪਾਈ ਹੋਈ ਹੈ, ਹਿਮਾਚਲ ਨੂੰ ਇਹ ਜੋ ਹੈ ਰਿਪਰੈਜ਼ੈਂਟ ਕਰ ਰਹੇ ਨੇ। ਅੱਗੇ ਜੋ ਹੈ ਵਿੱਚ ਜੋ ਭੰਗੜੇ ਵਾਲੇ ਟੀਮ ਹੈ, ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜੋ ਹੈ ਇਹ ਮੇਲੇ ਦੀ ਸ਼ੁਰੂਆਤ ਜੋ ਹੈ ਕੀਤੀ ਜਾ ਰਹੀ ਹੈ। ਲੋਕਾਂ ਦੇ ਦੁਆਰਾ ਬਹੁਤ ਹੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਲੋਕ ਜੋ ਹੈ ਇਸ ਦਾ ਆਨੰਦ ਮਾਣ ਰਹੇ ਹੈ। ਲੁਧਿਆਣਾ ਵਾਸੀਆਂ ਦੇ ਲਈ ਹੀ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਲਈ ਇੱਕ ਵੱਡਾ ਹੀ ਆਕਰਸ਼ਣ ਦਾ ਕੇਂਦਰ ਮੰਨਿਆ ਜਾਂਦਾ ਹੈ। ਇਸ ਵੇਲੇ ਖੜੇ ਆ ਸਰਸ ਮੇਲੇ ਦੇ ਵਿੱਚ, ਜਿੱਥੇ ਕੀ ਹੈ ਰੌਣਕਾਂ ਲੱਗੀਆਂ ਹੋਈਆਂ ਨੇ। ਇਹ ਸਰਸ ਮੇਲਾ ਜੋ ਕਿ 2023 ਦੇ ਵਿੱਚ ਆਖਰੀ ਵਾਰ ਲੱਗਾ ਸੀ ਤੇ ਹੁਣ 2025 ਦੇ ਵਿੱਚ ਜੋ ਹੈ ਮੁੜ PAU ਦੇ ਵਿੱਚ ਜੋ ਹੈ ਇਹ ਲੱਗਾ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਹੈ ਰਸ਼ ਪਿਆ ਹੋਇਆ ਹੈ ਤੇ ਬੱਚੇ ਜੋ ਹੈ ਅਲੱਗ-ਅਲੱਗ ਸਕੂਲਾਂ ਤੋਂ ਆਏ ਹੋਏ ਹੈ, ਪਰਫਾਰਮੈਂਸ ਜੋ ਕੀ ਕਰਨ ਲਈ ਆਏ ਹੋਏ ਹੈ ਤੇ ਕਿਸ ਤਰੀਕੇ ਨਾਲ ਢੋਲ ਤੇ ਨਗਾੜੇ ਜੋ ਹੈ ਲੱਗੇ ਹੋਏ ਹੈ। ਤੁਸੀਂ ਦੇਖ ਸਕਦੇ ਹੋ ਗਰਲਸ ਜੋ ਹੈ ਤਿਆਰ ਹੋ ਕੇ ਆ ਰਹੀਆਂ ਹੋਈਆਂ ਨੇ, ਜੋ ਆਪਣੇ ਵਿਰਸੇ ਦੇ ਨਾਲ ਜੋੜਦੇ ਨੇ ਚੀਜ਼ਾਂ। ਇਦਾਂ ਦੇ ਮੇਲੇ ਜੋ ਹੈ ਆਪਣੇ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਜਗਾ ਕੇ ਰੱਖਦੇ ਨੇ। ਇਦਾਂ ਦੀਆਂ ਚੀਜ਼ਾਂ ਜੋ ਕਿ ਪੰਜਾਬ ਦੇ ਵਿੱਚ ਹੁੰਦੀਆਂ ਨੇ ਤੇ ਬਹੁਤ ਹੀ ਲੋਕਾਂ ਨੂੰ ਉਤਸ਼ਾਹ ਮਿਲਦਾ ਹੈ ਤੇ ਲੋਕ ਬਹੁਤ ਹੀ ਇਹ ਜੋ ਸ਼ੌਂਕ ਦੇ ਨਾਲ ਇਸ ਦੇ ਵਿੱਚ ਜੋ ਹੈ ਆਉਂਦੇ ਨੇ ਤੇ ਬਹੁਤ ਹੀ ਜੋ ਆਨੰਦ ਹੈ ਇਸ ਦਾ ਮਨਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਲਚਰ ਨੂੰ ਰਿਪਰੈਜ਼ੈਂਟ ਜੋ ਕਿ ਕਰਦੇ ਹੋਏ ਦਿਖਾਈ ਦੇ ਰਹੇ ਨੇ। ਹਿਮਾਚਲੀ ਜੋ ਹੈ ਇਹਨਾਂ ਨੇ ਡਰੈਸ ਪਾਈ ਹੋਈ ਹੈ, ਹਿਮਾਚਲ ਨੂੰ ਇਹ ਜੋ ਹੈ ਰਿਪਰੈਜ਼ੈਂਟ ਕਰ ਰਹੇ ਨੇ। ਅੱਗੇ ਜੋ ਹੈ ਵਿੱਚ ਜੋ ਭੰਗੜੇ ਵਾਲੇ ਟੀਮ ਹੈ, ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜੋ ਹੈ ਇਹ ਮੇਲੇ ਦੀ ਸ਼ੁਰੂਆਤ ਜੋ ਹੈ ਕੀਤੀ ਜਾ ਰਹੀ ਹੈ। ਲੋਕਾਂ ਦੇ ਦੁਆਰਾ ਬਹੁਤ ਹੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਲੋਕ ਜੋ ਹੈ ਇਸ ਦਾ ਆਨੰਦ ਮਾਣ ਰਹੇ ਹੈ। ਇਹ ਵੀ ਜੋ ਹੈ ਆਪਣੇ ਅਲੱਗ-ਅਲੱਗ ਕਲਚਰ ਨੂੰ ਰਿਪਰੈਜ਼ੈਂਟ ਕਰਦੇ ਹੋਏ ਨਜ਼ਰ ਆ ਰਹੇ ਨੇ। ਸਟਾਲਸ ਜੋ ਹੈ ਲਗਾਏ ਜਾ ਰਹੇ ਹੈ, ਲੋਕਾਂ ਦੇ ਦੁਆਰਾ ਪ੍ਰੈਪਰੇਸ਼ਨ ਲਗਾਤਾਰ ਚੱਲ ਰਹੀਆਂ ਨੇ। ਕਾਫੀ ਜ਼ਿਆਦਾ ਸਟਾਲ ਹੈ ਉਹ ਲੱਗ ਚੁੱਕੇ ਨੇ। ਵੱਖ-ਵੱਖ ਸਟਾਲ ਤੁਸੀਂ ਦੇਖ ਸਕਦੇ ਹੋ, ਹੈਂਡੀਕ੍ਰਾਫਟ ਦੇ ਜੋ ਸਟਾਲਸ ਨੇ, ਕਿਸ ਤਰੀਕੇ ਦੇ ਨਾਲ ਇੰਨੀ ਸੋਹਣੇ ਸੋਹਣੇ ਚੀਜ਼ਾਂ ਜੋ ਆਪਣੇ ਹੱਥਾਂ ਦੇ ਦੁਆਰਾ ਬਣਾਈਆਂ ਗਈਆਂ ਨੇ, ਉਹ ਸਾਰਾ ਕੁਝ ਤਿਆਰ ਹੋ ਰਿਹਾ। ਜੁਐਲਰੀ ਹੈ, ਜੁਐਲਰੀ ਜੋ ਕਿ ਔਰਤਾਂ ਲਈ ਬਹੁਤ ਹੀ ਇੱਕ ਆਕਰਸ਼ਣ ਦਾ ਕੇਂਦਰ ਮੰਨੀਆਂ ਜਾਂਦੀਆਂ ਨੇ ਤੇ ਉਹ ਵੀ ਇੱਥੇ ਲਗਾਈ ਗਈ ਹੈ। ਹੈਂਡੀਕ੍ਰਾਫਟ ਦਾ ਸਮਾਨ ਆਪਣੇ ਹੱਥੀਂ ਬਣਾਇਆ ਹੋਇਆ ਸਾਰਾ ਕੁਝ ਜੋ ਹੈ ਇੱਥੇ ਲੱਗਾ ਹੋਇਆ ਹੈ। 4 ਅਕਤੂਬਰ ਤੋਂ ਲੈ ਕੇ 13 ਅਕਤੂਬਰ ਤੱਕ ਲੱਗਣ ਵਾਲਾ ਇਹ ਸਰਸ ਮੇਲਾ ਲੁਧਿਆਣਾ ਵਾਸੀਆਂ ਦੇ ਲਈ ਹੀ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਲਈ ਇੱਕ ਵੱਡਾ ਹੀ ਆਕਰਸ਼ਣ ਦਾ ਕੇਂਦਰ ਮੰਨਿਆ ਜਾਂਦਾ ਹੈ। ਇਹ ਮੇਲਾ ਜੋ ਕਿ ਆਪਣੇ ਵਿਰਸੇ ਦੇ ਨਾਲ ਜੋੜਦਾ ਹੈ ਪੰਜਾਬ ਨੂੰ, ਪੰਜਾਬੀਅਤ ਜੋ ਜਗਾਉਂਦਾ ਹੈ ਇਹ ਮੇਲਾ।